ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ trali ਵਿਕਾਊ ਹੈ ਸਾਢੇ ਅਠਾਰਾਂ ਬਾਏ ਸੱਤ ਦੀ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਢਾਈ ਫੁੱਟ ਬੈੱਡ ਨੇ, ਬਲੈਤੀ ਰਿਮ, ਵਧੀਆ ਰੰਗ ਪੇਂਟ, ਡਿਲਕਸ ਹੁੱਕ ਲੱਗੀ ਹੈ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਅਠਾਨਵੇਂ ਹਜ਼ਾਰ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਅਠਾਰਾਂ ਬਾਏ ਸੱਤ ਦੀ trali ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਠ ਫੁੱਟਾ super seeder land force company ਦਾ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਵਧੀਆ ਕੰਡੀਸ਼ਨ ਹੈ, ਵਧੀਆ ਕੰਡੀਸ਼ਨ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਹੀ ਵਧੀਆ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਘਰ ਘਰ ਦੀ ਦਸ ਕਿੱਲੇ ਬਿਜਾਈ ਹੁੰਦੀ ਹੈ ਹਰ ਸਾਲ। ਰੇਟ ਇੱਕ ਲੱਖ ਪੱਚੀ ਹਜ਼ਾਰ, ਸਿਰਫ ਘਰ ਦੀ ਵਾਹੀ ਤੇ ਹੀ ਇਹ ਚੱਲਿਆ ਹੋਇਆ ਜੀ। ਦਸ ਕਿੱਲੇ ਘਰ ਦੀ ਵਾਹੀ ਹਰ ਸਾਲ ਹੁੰਦੀ ਹੈ ਇਸ ਨਾਲ। ਇੱਕ ਲੱਖ ਪੱਚੀ ਹਜ਼ਾਰ ਰੇਟ ਮੰਗਿਆ, ਏਰੀਆ ਮਾਨਸਾ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਇਕਵੰਜਾ ਤਰੇਹਠ ਤਿੰਨ ਸੌ ਸੋਲਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅੱਠ ਫੁੱਟਾ ਸੁਪਰ ਸੀਡਰ ਜਿਹੜਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਦੋ ਹਜ਼ਾਰ ਵੀਹ ਮਾਡਲ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਅਤੇ ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Tata moter ਉਣੰਜਾ ਤੇਈ ਟਰਾਲਾ ਵਿਕਾਊ ਹੈ, ਲਾਸਟ ਮਾਡਲ ਦੋ ਹਜ਼ਾਰ ਸਤਾਰਾਂ ਜੀ, ਬੱਤੀ ਫੁੱਟ trali ਹੈ ਜੀ, ਕਾਗਜ਼ ਪੂਰੇ ਨੇ, ਟਾਇਰ ਨਵੇਂ ਨੇ, ਏਰੀਆ ਰਾਏਕੋਟ ਲੁਧਿਆਣਾ। ਛਿਆਨਵੇਂ ਪੰਜ ਸੌ ਛੱਤੀ ਬਾਹਠ ਨੌ ਸੌ ਪੈਂਹਠ, ਛਿਆਨਵੇਂ ਪੰਜ ਸੌ ਛੱਤੀ ਬਾਹਠ ਨੌ ਸੌ ਪੈਂਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ Tata moter ਉਣੰਜਾ ਤੇਈ ਟਰਾਲਾ ਜਿਹੜਾ ਖਰੀਦ ਸਕਦੇ ਹੋ। ਲਾਸਟ ਮਾਡਲ ਦੋ ਹਜ਼ਾਰ ਸਤਾਰਾਂ ਜੀ, ਕਾਗਜ਼ ਪੂਰੇ ਨੇ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। Boleno ਗੱਡੀ ਵਿਕਾਊ ਹੈ ਜੀ, ਗੱਡੀ ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਕੰਡੀਸ਼ਨ ਓਕੇ ਹੈ, ਨਿਊ ਕਾਰ ਹੈ ਜੀ, ਏਰੀਆ ਜੀਰਾ, ਕਾਗਜ਼ ਵਗੈਰਾ ਪੂਰੇ ਨੇ, ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ, ਤੁਸੀਂ ਦੇਖ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ, ਛੇ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਤਿਰਾਸੀ ਛੇ ਸੌ ਸੱਤ ਇਕਤਾਲੀ ਡਬਲ ਜ਼ੀਰੋ ਛੇ, ਤਿਰਾਸੀ ਛੇ ਸੌ ਸੱਤ ਇਕਤਾਲੀ ਡਬਲ ਜ਼ੀਰੋ ਛੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ Boleno ਗੱਡੀ ਦੋ ਹਜ਼ਾਰ ਇੱਕੀ ਮਾਡਲ, ਏਰੀਆ ਜੀਰਾ, ਕਾਗਜ਼ ਪੂਰੇ ਨੇ, ਛੇ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।
ਕੇਅਰ ਟੇਕਰ ਦੀ ਲੋੜ ਹੈ ਜੀ ਬਜ਼ੁਰਗ ਮਾਤਾ ਨੂੰ ਸੰਭਾਲਣ ਵਾਸਤੇ, ਤਨਖਾਹ ਪੰਜ ਹਜ਼ਾਰ ਰੁਪਏ, ਰਹਿਣਾ ਖਾਣਾ ਫ੍ਰੀ ਹੈ ਜੀ। ਏਰੀਆ ਅੰਮ੍ਰਿਤਸਰ। ਦਿੱਤੇ ਨੰਬਰਾਂ ਤੇ ਸੰਪਰਕ ਕਰੋ ਸਤੱਤਰ ਇੱਕ ਸੌ ਚਾਰ ਤੀਹ ਇੱਕ ਸੌ ਛਿਆਲੀ, ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਪੂਰਾ ਪੰਜ ਸੌ, ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ ਤੇ ਕਮੈਂਟਾਂ 'ਚ ਇਹ ਜਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ ਚਾਹੀਦੀ, ਤਾਂ ਸਾਨੂੰ ਜਰੂਰ ਦੱਸਿਓ ਤਾਂ ਕਿ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਕਿੱਲਾ ਜ਼ਮੀਨ ਵਿਕਾਊ ਹੈ ਜੀ, ਇਕੱਠਾ ਟੱਕ, ਸ਼ਾਨਦਾਰ ਟੱਕ ਹੈ। ਝੋਨਾ, ਕਣਕ, ਨਰਮਾ, ਸਰੋਂ, ਜੋ ਕੁਛ ਮਰਜ਼ੀ ਬੀਜੋ। ਕਾਲੀ ਰੋਡ ਤੇ ਫਰੰਟ ਲੱਗਦਾ ਹੈਗਾ। ਸੌ ਕਿੱਲਾ ਜ਼ਮੀਨ ਹੈਗੀ। ਬਾਈ ਤੋਂ ਪੱਚੀ ਲੱਖ ਰੁਪਈਆ ਪ੍ਰਤੀ ਏਕੜ, ਇੱਕ ਕਿੱਲੇ ਦਾ ਰੇਟ ਹੈ ਜੀ। ਹਲਕਾ ਬੱਲੂਆਣਾ, ਜ਼ਿਲ੍ਹਾ ਫਾਜ਼ਿਲਕਾ ਤੇ ਤਹਿਸੀਲ ਅਬੋਹਰ।